ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ DIG Bhullar ਸਾਹਿਬ, ਜਿਹੜੇ ਕਿ ਬੀਤੇ ਦਿਨੀਂ ਬਹੁਤ ਵੱਡੀ ਰਕਮ ਦੇ ਨਾਲ ਔਰ ਬਹੁਤ ਸਾਰੇ ਸੋਨੇ ਦੇ ਨਾਲ ਫੜੇ ਗਏ ਨੇ, ਯਾਨੀ CBI ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਚਰਚਾ ਦੇ ਵਿੱਚ Sukhbir Badal ਵੀ ਆ ਗਏ ਨੇ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੋਸ਼ ਲੱਗੇ ਸੀ ਕਿ ਇਹਨਾਂ ਦੇ ਰਾਜ ਦੇ ਅੰਦਰ ਇੱਕ DIG ਦਾ ਫੜਿਆ ਜਾਣਾ ਔਰ ਦੂਜੇ ਪਾਸੇ ਵੱਡੀ ਲੁੱਟ ਦੇ ਨਾਲ 5 ਕਰੋੜ ਰੁਪਈਆ ਔਰ ਬਹੁਤ ਸਾਰਾ ਉਹਨਾਂ ਕੋਲੋਂ ਸੋਨਾ ਫੜਿਆ ਗਿਆ ਸੀ। ਪਰ ਅੱਜ ਤੁਹਾਨੂੰ ਜਿਹੜੀ ਖਬਰ ਦਿਖਾਉਣ ਜਾ ਰਹੇ ਹਾਂ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਬਹੁਤ ਵੱਡੀ ਚਰਚਾ ਦੇ ਵਿੱਚ ਫੇਰ ਤੋਂ ਆ ਗਏ ਨੇ, ਯਾਨੀ ਸੁਖਬੀਰ ਸਿੰਘ ਬਾਦਲ DIG Bhullar ਸਾਹਿਬ ਨੇ ਫਸਾ ਦਿੱਤੇ ਨੇ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਜਿਹੜੇ ਸ਼ਖਸ ਨੇ DIG ਤੇ ਦਾਅਵਾ ਬੋਲਿਆ ਸੀ, ਯਾਨੀ ਉਹਨਾਂ ਨੇ ਆਪਣੇ ਰਿਸਕ ਦੇ ਤੌਰ ਤੇ DIG Bhullar ਸਾਹਿਬ ਦੇ ਉੱਤੇ ਬਹੁਤ ਵੱਡੀ ਕਾਰਵਾਈ ਕਰਵਾ ਦਿੱਤੀ ਔਰ ਉਹਨਾਂ ਦਾ ਕੀ ਕਹਿਣਾ, ਇਹ ਖਬਰ ਤੁਹਾਨੂੰ ਸੁਣਾਵਾਂਗੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ, ਉਹ ਵੀ ਇਸ ਪਲੰਜੇ ਵਿੱਚ ਫਸ ਗਏ ਨੇ। ਤਾਂ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਅੱਜ ਇਸ ਖਬਰ ਦੇ ਨਾਲ ਲੱਗਣਾ, ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਫਸਾਉਣ ਦੀ ਕੋਸ਼ਿਸ਼ ਲਗਾਤਾਰ ਅਕਾਲੀ ਦਲ ਦੁਆਰਾ ਕੀਤੀ ਜਾ ਰਹੀ ਸੀ, ਪਰ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਫਸ ਗਏ ਨੇ ਔਰ ਕਿਵੇਂ ਫਸ ਗਏ ਨੇ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਇਸ ਗੱਲ ਦੇ ਨਾਲ ਲੱਗਿਆ। ਔਰ DIG Bhullar ਨੂੰ ਜਿਹਨੇ ਫਸਾਇਆ ਉਹਨਾਂ ਦਾ ਕੀ ਕਹਿਣਾ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅਪਡੇਟ ਹੈ ਬੜੀ ਹੀ ਅਹਿਮ ਹੈ, ਸੁਣੋ।
ਕੁਝ ਵੀ ਨਹੀਂ ਹੈਗਾ। ਔਰ ਜਦੋਂ CBI ਨੇ ਫੜਿਆ, ਇਹ ਅੱਖਾਂ ਤੋਂ ਲੈ ਕੇ ਤੇ ਪੈਰ ਤੱਕ ਸਾਰਾ ਕੁਝ ਕੰਬਦਾ ਸੀ ਇਹਦਾ ਵੱਡੇ ਬਦਮਾਸ਼ ਦਾ। ਉਹ 5 ਕਰੋੜ ਰੁਪਇਆ ਮਿਲਿਆ ਇਹਦੇ ਘਰੋਂ। ਆਪਾਂ ਸਾਰੇ ਖੜੇ ਆ, ਜੇ ਇਕੱਠੇ ਕਰ ਲਈਏ ਆਪਣੇ ਸਾਰਿਆਂ ਦੇ ਘਰੋਂ ਨਹੀਂ ਮਿਲਣਾ।
ਪਰ ਅਕਾਲੀ ਦਲ ਤੁਹਾਨੂੰ ਡਰ ਨਹੀਂ ਲੱਗਿਆ DIG ਨਾਲ ਪੰਗਾ ਲੈ ਰਹੇ?
ਬਾਈ ਜੀ, ਇਸ ਵਾਰ ਸੋਚਿਆ ਹੋਇਆ ਸੀ ਵੀ ਰੋਜ਼ ਦੀ ਮੌਤ ਮਰਨ ਨਾਲੋਂ ਇੱਕ ਦਿਨ ਹੀ ਸਹੀ। ਇਹਨੇ 8 ਲੱਖ ਰੁਪਇਆ ਮੰਗਿਆ ਸੀਗਾ, 8 ਲੱਖ ਮੰਗਿਆ ਸੀਗਾ ਤੇ ਨਾਲ ਉਹ ਕਿਹਾ ਗਿਆ ਸੀ ਵੀ 8 ਲੱਖ ਇਹ ਤੋਂ ਲੈਣਾ, ਜਿੰਨੇ ਪਹਿਲਾਂ ਦਿੰਦਾ ਲੈ ਲਈਂ, ਆਪਾਂ ਪਰ ਇਹ ਤੋਂ 8 ਪੂਰਾ ਕਰਨਾ ਹੈ। ਹਾਜ਼ਰ ਨਾਜ਼ਰ ਮੰਨ ਕੇ ਪ੍ਰਮਾਤਮਾ ਨੂੰ ਕਹਿਣਾ, ਇਹਨੂੰ ਸਜ਼ਾ ਕਰਾਊਂਗਾ, ਜੇ ਨਾ ਕਰਾਈ ਤਾਂ ਮੈਂ ਜਿਉਣਾ ਹੀ ਛੱਡ ਦੂੰਗਾ, ਪਰ ਮੈਂ ਇਹਨੂੰ ਬਖਸ਼ਣਾ ਨਹੀਂ। ਤੇ ਸ਼ਾਨੂ ਇਹਦਾ ਜੀ ਬ੍ਰੋਕਰ ਸੀਗਾ, ਉਹ ਮੈਨੂੰ ਆ ਕੇ ਮਿਲਦਾ, ਕਹਿੰਦਾ ਮੈਨੂੰ DIG ਸਾਹਿਬ ਦਾ ਮੈਸੇਜ ਆਇਆ ਹੈ, ਤੁਹਾਡਾ ਵਪਾਰ ਬਹੁਤ ਵਧੀਆ ਚੱਲਦਾ ਹੈ, ਆਪਾਂ ਨੂੰ DIG ਸਾਹਿਬ ਨਾਲ ਮਿਲ ਕੇ ਚੱਲਣਾ ਚਾਹੀਦਾ। ਹਾਂ, ਅੱਛਾ, ਉਹ ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਦੀਵਾਲੀ ਦੁਸਹਿਰਾ ਹੁੰਦਾ ਉਹ ਚੱਲ ਜਾਂਦਾ ਯਾਰ, ਸਾਰੇ ਕਰਦੇ ਅਸੀਂ, ਕੋਈ ਐਡੀ ਗੱਲ ਨਹੀਂ।
ਕੋਰਟ ਨੇ ਇਮੀਡੀਏਟਲੀ ਡਾਇਰੈਕਟ ਕੀਤਾ CBI ਨੂੰ ਵੀ ਤੇ ਪੰਜਾਬ ਪੁਲਿਸ ਨੂੰ ਵੀ ਇਹਨਾਂ ਨੂੰ, ਕੰਪਲੇਨੈਂਟ ਨੂੰ ਤੇ ਇਹਦੇ ਪਰਿਵਾਰ ਨੂੰ ਜਲਦੀ ਤੋਂ ਜਲਦੀ ਇਹਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਜਾਵੇ।
ਬਾਈ ਜੀ, DIG ਪਹਿਲਾਂ ਮੇਰੇ ਖਿਲਾਫ ਖੜਾ ਹੋਇਆ। DIG ਕਹਿੰਦਾ, ਧਮਕੀਆਂ ਦਿੰਦਾ, ਤੇਰੇ ਤੇ ਝੂਠੇ ਮੁਕੱਦਮੇ ਦਊਂਗਾ, ਸਾਨੂੰ ਮਿਲੋ ਆ ਕੇ, ਨਹੀਂ ਤੁਹਾਡੇ ਪੁਰਾਣੇ ਮੁਕੱਦਮੇ ਦੀ ਚਲਾਨ ਪੇਸ਼ ਕਰ ਦੂੰਗਾ। ਬਹੁਤ
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜੇ ਸ਼ਖਸ ਨੇ DIG ਨੂੰ ਫਸਾਇਆ, ਹੁਣ Sukhbir Badal ਦੀ ਪੋਲ ਇੱਥੇ ਆ ਕੇ ਖੁੱਲਦੀ ਹੈ। ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ, ਯਾਨੀ ਅਕਾਲੀ ਦਲ ਦੇ ਰਾਜ ਦੇ ਵਿੱਚ DIG Bhullar ਨੇ ਜੋ ਜੋ ਕੀਤਾ, ਪੰਜਾਬ ਦੇ ਲੋਕਾਂ ਨੂੰ ਅਕਸਰ ਉਸ ਗੱਲ ਦਾ ਭਿਣਕ ਲੱਗ ਚੁੱਕੀ ਹੈ, ਪਤਾ ਲੱਗ ਚੁੱਕਿਆ। ਪਰ DIG Bhullar ਨੇ ਇਹ ਸ਼ਖਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ, ਇਹਦੇ ਕਾਰਨ ਬਾਦਲਾਂ ਦੀ ਪੋਲ ਖੁੱਲ ਗਈ ਹੈ। ਬਾਦਲਾਂ ਦੇ ਕਹਿਣ ਦੇ ਉੱਤੇ ਸੋਨੇ ਦੀ ਲੁੱਟ, ਬਹੁਤ ਵੱਡੇ ਪੱਧਰ ਦੇ ਉੱਤੇ ਪੈਸੇ ਦੀ ਲੁੱਟ ਕੀਤੀ ਗਈ ਹੈ। ਯਾਨੀ ਇੱਕ ਪਾਸੇ ਬਹੁਤੇ ਪੱਤਰਕਾਰ ਪੰਜਾਬ ਦੇ ਵਿੱਚੋਂ ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਕਿਹਾ ਕਿ ਤੁਹਾਡੇ ਰਾਜ ਦੇ ਵਿੱਚ ਇੱਕ DIG ਦਾ ਫੜਿਆ ਜਾਣਾ ਔਰ ਦੂਜੇ ਪਾਸੇ CBI ਦਾ ਜਦੋਂ ਛਾਪਾ ਪੈਂਦਾ, ਦੇਖੋ ਉਸ ਬੰਦੇ ਨੇ ਲੁੱਟ ਤਾਂ ਕੀਤੀ ਹੈ, ਇਹਦੇ ਵਿੱਚ ਦੋ ਰਾਵਾਂ ਨਹੀਂ ਹੈ। ਔਰ ਦੂਜੇ ਪਾਸੇ ਕਹਿਣ ਦੇ ਕਿਹਦੇ ਉੱਤੇ ਕੀਤੀ ਹੈ, ਇਹ ਬਹੁਤ ਵੱਡਾ ਸਵਾਲ ਤੁਹਾਡੇ ਸਾਹਮਣੇ ਅੱਜ ਧਰਨ ਜਾ ਰਹੇ ਹਾਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੌਜੂਦਾ ਸਰਕਾਰ ਦੇ ਵਿੱਚ ਨੇ। ਇਸ ਕਰਕੇ ਕਈ ਪੱਤਰਕਾਰ, ਜਿਵੇਂ ਕਿ ਮਨਿੰਦਰ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੇ, ਉਹਨਾਂ ਨੇ ਬਾਦਲਾਂ ਦੇ ਕਹਿਣ ਦੇ ਉੱਤੇ, ਯਾਨੀ Sukhbir Badal ਦੇ ਕਹਿਣ ਦੇ ਉੱਤੇ ਇੱਕ ਬਹੁਤ ਵੱਡਾ ਮਾਹੌਲ ਸਿਰਜ ਦਿੱਤਾ ਤੇ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਬਹੁਤ ਵੱਡਾ ਏਜੰਡਾ ਮਨਿੰਦਰ ਸਿੱਧੂ ਨੇ ਚਲਾਇਆ ਹੋਇਆ। ਕਿਉਂਕਿ ਵਿੱਚ ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਪਿੱਛੇ ਜਿਹੇ ਬਿਆਨ ਆਇਆ, 2-3 ਦਿਨ ਪਹਿਲਾਂ ਦੀ ਗੱਲ ਹੈ, ਉਹ ਕਹਿੰਦੇ ਜੀ ਇਹਨਾਂ ਨੂੰ ਬਾਦਲਾਂ ਦੀ ਬੋਟੀ ਪਈ ਹੋਈ ਹੈ, ਰਤਨ ਧਾਲੀਵਾਲ ਦਾ ਨਾਮ ਲਿਆ। ਔਰ ਦੂਜੇ ਪਾਸੇ ਜਿਹੜੇ ਮਨਿੰਦਰ ਸਿੱਧੂ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੇ, ਇਹਨਾਂ ਨੇ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬੋਲਣ ਦਾ ਠੇਕਾ ਲਿਆ ਹੋਇਆ। ਕਿਉਂਕਿ ਇੱਕ ਪਾਸੇ ਕਹਿੰਦੇ ਆ ਜੀ ਅਸੀਂ ਨਿਰਪੱਖ ਪੱਤਰਕਾਰ ਹਾਂ ਔਰ ਦੂਜੇ ਪਾਸੇ ਬਾਦਲਾਂ ਦੇ ਖਿਲਾਫ ਕੋਈ ਖਬਰ ਨਹੀਂ ਆਉਂਦੀ। ਹੁਣ ਬਾਦਲਾਂ ਤੇ ਲਾ ਲਓ, ਪੰਜਾਬ ਦੀ ਸਿੱਖ ਕੌਮ ਦਾ ਘਾਣ, ਪੂਰੀ ਪੰਜਾਬੀਅਤ ਦਾ ਘਾਣ, ਫੇਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਹਦੇ ਕਾਰਨ ਪੂਰੇ ਪੰਜਾਬ ਦੀਆਂ ਮਾਵਾਂ ਅੱਜ ਵੀ ਰੋ ਰਹੀਆਂ ਨੇ। ਇਹ ਗੱਲ ਪੂਰੇ ਪੰਜਾਬ ਨੂੰ ਅਕਸਰ ਪਤਾ ਹੈ। ਤੇ ਫੇਰ ਉਹਨਾਂ ਬਾਦਲਾਂ ਦੇ ਖਿਲਾਫ ਮਨਿੰਦਰ ਸਿੱਧੂ ਖਬਰ ਕਿਉਂ ਨਹੀਂ ਲਾਉਂਦਾ? ਕਿਉਂਕਿ ਬਾਦਲਾਂ ਦਾ ਸਭ ਤੋਂ ਵੱਡਾ ਚਮਚਾ ਮਨਿੰਦਰ ਸਿੰਘ ਸਿੱਧੂ। ਇਹ ਗੱਲ ਸਾਰੇ ਲੋਕ ਕਹਿ ਰਹੇ ਨੇ, ਪੰਜਾਬ ਦੇ ਅੰਦਰ ਇਸ ਗੱਲ ਦੀ ਬੜੀ ਚਰਚਾ ਹੈ ਕਿ ਬਾਦਲਾਂ ਦੇ ਖਿਲਾਫ ਮਨਿੰਦਰ ਸਿੰਘ ਸਿੱਧੂ ਪੱਤਰਕਾਰ ਹੈ ਜਿਹੜਾ ਲੋਕ ਆਵਾਜ਼ ਟੀਵੀ ਦਾ, ਉਹ ਕਦੇ ਹੀ ਖਬਰ ਨਹੀਂ ਲਾਉਂਦਾ। ਇਹ ਗੱਲ ਮੈਂ ਡੰਕੇ ਦੀ ਚੋਟ ਤੇ ਕਹਿ ਰਿਹਾ ਔਰ ਦਾਅਵੇ ਨਾਲ ਕਹਿ ਰਿਹਾ। ਜੇਕਰ ਉਹਦੇ ਵਿੱਚ ਨਿਰਪੱਖ ਪੱਤਰਕਾਰੀ ਵਾਲੀ ਗੱਲ ਹੈ ਤਾਂ ਫਿਰ ਬਾਦਲਾਂ ਦੇ ਖਿਲਾਫ, ਉਹਨਾਂ ਦੇ ਖਿਲਾਫ ਬਹੁਤ ਸਾਰੇ ਮਾਮਲੇ ਨੇ, ਕਿਉਂਕਿ ਕਈ ਵਾਰ ਉਹਨਾਂ ਨੇ ਮਾਫੀਆਂ ਮੰਗੀਆਂ, ਵੈਸੇ ਵੀ ਉਹ ਦੋਸ਼ੀ ਆ ਪੰਜਾਬ ਦੇ, ਤਾਂ ਉਹਨਾਂ ਦੇ ਖਿਲਾਫ ਖਬਰ ਕਿਉਂ ਨਹੀਂ ਲੱਗਦੀ?
ਅਕਸਰ ਉਹ ਮੁੱਦਾ ਕਿੱਥੇ ਲੱਭਦੇ ਨੇ? ਕਹਿੰਦੇ ਜੀ ਗੱਲ ਕੋਈ ਵੀ ਹੋਵੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੜੀਸਣਾ ਬਣਦਾ ਹੈ। ਇਹ ਮਨਿੰਦਰ ਸਿੱਧੂ ਦੀ ਫਿਤਰਤ ਦੇ ਵਿੱਚ ਹੈ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਹੜਾ ਨਿਰਪੱਖ ਪੱਤਰਕਾਰ ਹੁੰਦਾ ਹੈ, ਉਹ ਹਰ ਕਿਸੇ ਦੇ ਖਿਲਾਫ ਖਬਰ ਲਾ ਸਕਦਾ ਹੈ। ਅਸੀਂ ਆਪਣੇ ਚੈਨਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਵੀ ਬੋਲੇ ਹਾਂ ਔਰ ਦੂਜੇ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਵੀ ਡਟੇ ਹਾਂ। ਕਿਉਂ? ਕਿਉਂਕਿ ਜਦੋਂ ਬੰਦਾ ਨਿਰਪੱਖ ਗੱਲ ਕਰਦਾ ਹੈ ਜਾਂ ਕੋਈ ਕੰਮ ਕਰਦਾ ਹੈ, ਪੰਜਾਬ ਪ੍ਰਤੀ ਕਰਦਾ ਹੈ, ਫਿਰ ਉਹਦੀ ਪ੍ਰਸ਼ੰਸਾ ਕਰਨੀ ਵੀ ਬਣਦੀ ਹੈ। ਤੇ ਜਦੋਂ ਪੰਜਾਬੀਅਤ ਦੇ ਖਿਲਾਫ ਉੱਠਦਾ ਹੈ, ਚਾਹੇ ਉਹ ਕੋਈ ਮੁੱਖ ਮੰਤਰੀ ਹੈ, ਚਾਹੇ ਪ੍ਰਧਾਨ ਮੰਤਰੀ ਹੈ, ਤਾਂ ਫਿਰ ਉਹਦੀ ਵਿਰੋਧਤਾ ਕਰਨ ਦਾ ਵੀ ਹੱਕ ਬਣਦਾ ਹੈ। ਇਸ ਕਰਕੇ ਪੱਤਰਕਾਰ ਮਨਿੰਦਰ ਸਿੱਧੂ ਦੀ ਹਿੰਮਤ ਨਹੀਂ ਹੈ ਕਿ ਬਾਦਲਾਂ ਦੇ ਖਿਲਾਫ ਖਬਰ ਲਾਵੇ। ਹਰ ਵੇਲੇ ਉਹ ਬਾਦਲਾਂ ਦੀ ਪ੍ਰਸ਼ੰਸਾ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬੋਲਣ ਦੀ ਗੱਲ ਕਰਦੇ ਨੇ। ਔਰ ਦੂਜੇ ਪਾਸੇ DIG Bhullar ਹੈ ਜਿਹੜਾ, ਇਹ ਬਾਦਲਾਂ ਦਾ ਹੀ ਬਣਾਇਆ ਹੋਇਆ ਚੇਲਾ ਸੀ, ਜਿਹੜਾ ਅੱਜ ਫੜਿਆ ਗਿਆ। ਬਹੁਤ ਵੱਡੀ ਮਾਤਰਾ ਦੇ ਵਿੱਚ ਪੈਸਾ, ਬਹੁਤ ਵੱਡੀ ਮਾਤਰਾ ਦੇ ਵਿੱਚ ਸੋਨਾ, ਪਤਾ ਨਹੀਂ ਕਿੰਨੇ ਕਿੰਨੇ ਲੋਕਾਂ ਦੇ ਨਾਲ ਧੱਕਾ ਕੀਤਾ ਸੀ। ਔਰ ਜਿਹੜੇ ਭਰਾ ਦੀ ਹੁਣ ਤੁਸੀਂ ਆਡੀਓ ਸੁਣੀ ਹੈ, ਇਹ ਸ਼ਖਸ ਨੇ DIG Bhullar ਨੂੰ ਫਸਾ ਕੇ ਰੱਖ ਦਿੱਤਾ ਹੈ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਰਾਜ ਦੇ ਵਿੱਚ ਬਹੁਤ ਵੱਡੇ ਐਕਸ਼ਨ ਕਰ ਰਹੇ ਨੇ, ਪਰ ਲੋਕ ਵੀ ਇਹਦੇ ਨਾਲ ਹੱਕ ਵਿੱਚ ਖੜੇ ਨੇ। ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਅਕਾਲੀ ਦਲ ਦੇ ਰਾਜ ਦੇ ਵਿੱਚ DIG Bhullar ਸਾਹਿਬ ਆਪਣਾ ਯਾਨੀ ਲੋਕਾਂ ਦੇ ਉੱਤੇ ਕਹਿਰ ਵਰਸਾਉਂਦੇ ਸੀ, ਅੱਜ ਉਹ ਫੜੇ ਗਏ ਨੇ, ਕੀ ਬਾਦਲਾਂ ਤੇ ਦੋਸ਼ ਨਹੀਂ ਜਾਂਦਾ? ਇਹ ਮੈਂ ਤੁਹਾਨੂੰ ਪੰਜਾਬ ਦੇ ਸਾਡੇ ਲੋਕਾਂ ਭੈਣ ਭਰਾਵਾਂ ਨੂੰ ਪੁੱਛਣਾ ਚਾਹੁੰਦਾ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।